ਇੱਕ ਹਿੰਦੂ ਬੰਦੇ ਦਾ ਰੋਹ ਜਾਗ ਸਕਦਾ ਹੈ ਤਾਂ ਸਾਡਾ ਪਾਣੀ ਬਣ ਗਿਆ ਖੂਨ।
ਹੂੰ ਹੂੰ
ਅਸੀਂ ਦੂਜੇ ਮੁੱਦਿਆਂ ਨੂੰ ਵੱਡਾ ਰੱਖਦੇ ਹਾਂ, ਗੁਰੂ ਦੀ ਬੇਅਦਬੀ ਨੂੰ ਛੋਟਾ ਬਣਾਤਾ ਸੀ।
ਹੂੰ।
ਹੋ ਸਕਦਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਚਾਉਣ ਰੋਕਣ ਵਾਸਤੇ ਕਿਉਂ ਨਹੀਂ ਹੋ ਸਕਦਾ?
ਹੂੰ। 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 ਹੂੰ।
ਰੋਹ ਮੇਰੇ ਅੰਦਰ ਬਹੁਤ ਹੈ ਜਥੇਦਾਰ ਸਾਹਿਬ, ਪਰ ਮੈਂ ਤੁਹਾਡਾ ਸਵਾਗਤ ਕਰਦਾ, ਇੱਥੇ ਬਚਨ ਕਰਕੇ ਜਾਓ।
ਹੂੰ। ਹੂੰ।
ਆ ਮੈਨੂੰ ਮੱਲਮਾਂ ਦੀ ਜ਼ਰੂਰਤ ਨਹੀਂ ਹੈ, ਮੈਂ ਆਪਦੀ ਜਾਨ ਦੀ ਬਾਜੀ ਲਾ ਕੇ ਬੈਠਾ ਇੱਥੇ।
ਹੂੰ। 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 ਹੂੰ।
ਮੈਨੂੰ ਕਿਸੇ ਦੀ ਥਾਪੜੇ ਦੀ ਜ਼ਰੂਰਤ ਨਹੀਂ ਹੈ, ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ ਹੈ।
ਹੂੰ। ਹੂੰ।
ਮੈਂ ਸੱਚ ਬੋਲਣਾ ਜਿਹੜਾ ਦਰਗਾਹ ਦੇ ਰਾਹ ਦੇ ਵਿੱਚ ਮਨਜ਼ੂਰ ਹੈ।
ਹੂੰ।
ਮੈਂ ਝੂਠ ਬੋਲ ਕੇ ਕਿਸੇ ਦੀ ਸ਼ਾਬਾਸ਼ ਨਹੀਂ ਲੈਣੀ।
ਹੂੰ, ਬਿਲਕੁਲ।
ਦਸ ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਨੂੰ।
ਹੂੰ ਹੂੰ ਹੂੰ।
ਤੁਸੀਂ ਵੀ ਕਿੰਨਾ ਚਿਰ ਜਥੇਦਾਰ ਸਾਹਿਬ ਰਹਿ ਚੁੱਕੇ, ਪਰ ਤੁਸੀਂ ਵੀ ਆਪਣਾ ਫਰਜ਼ ਨਹੀਂ ਨਿਭਾਇਆ।
ਹੂੰ ਹੂੰ। ਹੂੰ।
ਅੱਜ ਤਾਂ ਨਿਭਾ ਲਓ। ਜੇ ਮੇਰੇ ਵਰਗਾ ਕੋਈ ਬੌਲਾ ਬੰਦਾ, ਕਮਲਾ ਬੰਦਾ ਟਾਵਰ ਤੇ ਬਹਿ ਗਿਆ, ਟਾਵਰ ਤੇ ਮੈਂ ਕਿਉਂ ਬੈਠਿਆ?
ਹੂੰ। ਹੂੰ।
ਅੱਜ ਤੱਕ ਅਸੀਂ ਆਪਦੇ ਜੁਝਾਰੂਆਂ ਨੂੰ ਸਾਂਭ ਨਹੀਂ ਸਕੇ, ਨਾ ਬਾਪੂ ਸੂਰਤ ਸਿੰਘ ਨੂੰ ਸਾਂਭ ਸਕੇ, ਨਾ ਬਾਬਾ ਗੁਰਬਖਸ਼ ਸਿੰਘ ਨੂੰ ਸਾਂਭ ਸਕੇ।
ਹੂੰ, ਚਲੋ ਕੋਈ ਨਹੀਂ ਭਾਈ ਸਾਹਿਬ।
ਉਹ ਆਪਣੀਆਂ ਜਾਨਾਂ ਨਿਛਾਵਰ ਕਰਕੇ ਕੌਮ ਪ੍ਰਤੀ, ਪਰ ਕੌਮ ਨੇ ਨਹੀਂ ਸਾਂਭੇ।
ਹੂੰ। ਹੂੰ। ਕੋਈ ਗੱਲ ਨਹੀਂ ਜੀ।
ਤਾਂ ਮੇਰੀ ਤੁਹਾਡੇ ਨਾਲ ਇੱਕੇ ਇੱਕੇ ਬਚਨ ਹੈ ਵੀ ਮੇਰੇ ਨਾਲ ਤੁਸੀਂ ਬਚਨ ਕਰਦੇ ਹੋ ਵੀ ਬਾਰਾਂ ਤਰੀਕ ਨੂੰ ਪੰਥ ਦਾ, ਪਾਰਟੀ ਦਾ ਇਕੱਠ ਸੱਦ ਰਹੇ ਹੋ।
ਹੂੰ। ਦੇਖੋ, ਮੈਂ ਬਾਬਾ ਜੀ, ਮੈਂ ਰਾਜਨੀਤਿਕ ਨਹੀਂ, ਮੈਂ ਧਾਰਮਿਕ ਬੰਦਾ। ਮੈਂ ਇੱਥੇ ਤੁਹਾਡੇ ਨਾਲ ਮੈਂ ਮੈਂ ਇੱਥੇ ਤੁਹਾਡੇ ਨਾਲ
ਤਾਂ ਹੀ ਤੁਹਾਡੇ ਨਾਲ ਗੁੱਸਾ ਕਰ ਰਿਹਾ ਬਾਬਾ ਜੀ, ਤਾਂ ਹੀ ਤੁਹਾਡੇ ਨਾਲ ਮੈਂ ਹੱਕ ਜਤਾ ਰਿਹਾ।
ਮੈਂ ਮੈਂ ਇੱਥੇ ਤੁਹਾਡੇ ਨਾਲ ਬਚਨ ਕਰ ਜਾਂ ਮੈਂ ਪੂਰਾ ਨਾ ਕਰ ਸਕਾਂ, ਮੈਂ ਗੁਰੂ ਅੱਗੇ ਜਵਾਬਦੇਹ ਆ ਨਹੀਂ ਆ। ਮੈਂ ਇੰਨਾ ਕਹਿ ਸਕਦਾ ਕਿ ਸਾਡੇ ਜਿਹੜੇ ਨਾਲ ਹੈ, ਮੇਰੀਆਂ ਬਾਹਾਂ ਨੇ, ਮੇਰੇ ਨਾਲ ਤੁਰਦੇ ਆ। ਮੈਂ ਉਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਮੈਂ ਫੇਰ ਦੱਸੂਗਾ ਤੁਹਾਨੂੰ। ਮੈਂ ਐਵੇਂ ਅ, ਰਾਜਨੀਤਿਕ ਹੁੰਦਾ ਤੇ ਮੈਂ ਕਹਿ ਦਿੰਦਾ ਹਾਂਜੀ ਹਾਂਜੀ ਮੈਂ ਬਾਰਾਂ ਤਰੀਕ ਨੂੰ ਆਊਂਗਾ।
ਇਹ ਦੇਣ ਦੀ ਗੱਲ ਨਹੀਂ ਹੈ ਬਾਬਾ ਜੀ, ਮੇਰੀ ਗੱਲ ਅੱਜ ਜੇ ਅੱਜ ਜਿਹੜੀ ਲੜਾਈ ਹੈ ਨਾ, ਉਹ ਸਿਖਰ ਤੇ ਪਹੁੰਚੀ ਹੋਈ।
ਹਾਂਜੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ। ਕੋਈ ਨਹੀਂ, ਵਿਚਾਰ ਕਰਕੇ ਆਪਾਂ ਬਣਾ ਲਾਂਗੇ।
ਜੇ ਇੱਕ ਹਿੰਦੂ ਬੰਦੇ ਦਾ, ਸੁਣੋ ਜਥੇਦਾਰ ਸਾਹਿਬ, ਦਿਲ ਰੱਖ ਕੇ ਹੁਣ ਮੇਰੀ ਮੇਰੀ ਦੋ ਮਿੰਟ ਗੱਲ।
ਹੂੰ। ਹੂੰ।
ਜੇ ਇੱਕ ਹਿੰਦੂ ਬੰਦੇ ਦਾ ਰੋਹ ਜਾਗ ਸਕਦਾ ਹੈ ਤਾਂ ਸਾਡਾ ਪਾਣੀ ਬਣ ਗਿਆ ਖੂਨ।
ਹੂੰ। ਹੂੰ।
ਅਸੀਂ ਦੂਜੇ ਮੁੱਦਿਆਂ ਨੂੰ ਵੱਡਾ ਰੱਖਦੇ ਹਾਂ, ਗੁਰੂ ਦੀ ਬੇਅਦਬੀ ਨੂੰ ਛੋਟਾ ਬਣਾਤਾ ਸੀ।
ਹੂੰ। ਬਿਲਕੁਲ ਬਿਲਕੁਲ। ਨਹੀਂ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਹੈ ਤੇ ਰਖੜਾ ਸਾਹਿਬ ਨਾਲ ਵੀ ਕਰੋ ਗੱਲ ਜੀ।
ਤਾਂ ਦੇਖੋ, ਸੁਣੋ ਜੀ ਮੇਰੀ ਗੱਲ।
ਰਖੜਾ ਸਾਹਿਬ ਜੀ ਤੁਸੀਂ ਰਖੜਾ।
ਬਾਈ ਖਾਲਸਾ ਵਾਹਿਗੁਰੂ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਖੜਾ ਸਾਹਿਬ, ਬੇਨਤੀ ਹੈ, ਅਸੀਂ ਪੰਥ ਦੇ ਪਿੱਛੇ ਮਰਨ ਮਿਟਣ
ਹਾਂਜੀ,
ਅਸੀਂ ਨਾ ਦਸ ਤਰੀਕ ਬਾਰਾਂ ਤਰੀਕ ਨੂੰ ਦੱਸਿਆ ਨਹੀਂਗਾ।
ਤੋਂ ਪਹਿਲਾਂ ਵੀ ਕਿਹਾ ਗਿਆ ਸੀ, ਅੱਜ ਵੀ
ਹੂੰ ਹੂੰ।
ਪਰ ਨਾ ਤਾਂ ਬੇਅਦਬੀ ਪਹਿਲਾਂ ਮਨਜ਼ੂਰ ਸੀ, ਨਾ ਅੱਜ ਮਨਜ਼ੂਰ ਹੈ।
ਮੈਂ ਮੈਂ ਮੈਂ
ਬਿਲਕੁਲ ਠੀਕ ਹੈ, ਬਿਲਕੁਲ। ਆਪਣੇ ਸਾਰਾ ਕੁਝ ਉਹੀ ਹੈ, ਪੰਥ ਵੱਡਾ ਹੈ।
ਸਾਲ ਹੋ ਗਏ ਬੈਠੇ ਨੂੰ। ਪਹਿਲਾਂ ਮੇਰੀਆਂ ਅੱਖਾਂ ਉਡੀਕਦੀਆਂ ਸੀ ਵੀ ਚਲੋ ਪੰਥ ਇਕੱਠਾ ਹੋਏਗਾ, ਮੈਂ ਬੜੇ ਹੱਥ ਪੈਰ ਜੋੜੇ ਸਭ ਅੱਗੇ, ਪਰ ਨਹੀਂ।
ਰੋਕ ਲਓ ਨਾ,
ਤੁਸੀਂ ਅੱਜ ਆਏ ਹੋ, ਤੁਹਾਡਾ ਸਵਾਗਤ ਹੈ। ਤੁਸੀਂ ਬਚਨ ਕਰਕੇ ਜਾਓ ਵੀ ਬਾਰਾਂ ਤਰੀਕ ਨੂੰ ਮੈਂ ਆਪਦੇ ਹਲਕੇ ਦਾ, ਬਾਕੀ ਛੱਡੋ, ਤੁਸੀਂ ਆਪਦੇ ਹਲਕੇ ਦਾ ਇਕੱਠ ਸੱਦਦੇ ਹੋ ਬਾਰਾਂ ਤਰੀਕ ਨੂੰ, ਬਚਨ ਕਰਦੇ ਹੋ ਮੇਰੇ ਨਾਲ?
ਅਸੀਂ ਉੱਥੇ ਬਰਗਾੜੀਓ ਕਰਨ ਦੀ ਸੋਚਦੇ ਹਾਂ ਜੀ, ਬਰਗਾੜੀਓ ਕਰਨ ਦੀ ਸੋਚ ਰਹੇ ਹਾਂ।
ਅਸੀਂ ਬਣਾਇਆ।
ਆਪਾਂ ਚੋਣ ਚੋਣ ਮੈਨੀਫੈਸਟੋ ਦੇ ਵਿੱਚ ਜੀ ਇਹ ਗੱਲ ਪਾਉਣੇ ਆ, ਆਪਾਂ ਚੋਣ ਮੈਨੀਫੈਸਟੋ 'ਚ ਇਹ ਗੱਲ ਪਾਵਾਂਗੇ।
ਖਾਲਸਾ ਜੀ, ਰੱਖੜਾ ਸਾਹਿਬ, ਬਰਗਾੜੀ ਤਾਂ ਤੁਹਾਡਾ ਇਕੱਠ ਹੈਗਾ, ਲੱਖ ਵਾਰੀ ਕਰੋ, ਪਰ ਇੱਥੇ ਜਿਹੜੀ ਹੁਣ ਚੰਗਾਰੀ ਲੱਗੀ ਹੋਈ ਹੈ ਉਹਨੂੰ ਤੁਸੀਂ
ਜਿਹੜਾ ਆਪਣਾ ਆਪਣਾ ਜਿਹੜਾ ਹੋਊਗਾ ਨਾ ਜੀ ਮੈਮੋਰੈਂਡਮ ਪਾਰਟੀ ਦਾ ਤੇ ਚੋਣ ਮੈਨੀਫੈਸਟੋ।
ਦੇ-
ਬਲ ਦਿੰਦੇ ਹੋ ਜਾਂ ਨਹੀਂ?
ਇੱਥੇ ਵੀ ਰਖੜਾ ਸਾਹਿਬ ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ ਜੀ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਹੈ ਹੀ, ਮੈਂ
ਹਾਂਜੀ ਹਾਂਜੀ।
ਚੋਣ ਮੈਨੀਫੈਸਟੋ 'ਚ
ਪਹਿਲਾਂ ਵੀ ਆਇਆ।
ਕਿਹੜੀ ਸਰਕਾਰ, ਸੁਣੋ ਜੀ ਗੱਲ, ਮੈਨੂੰ ਦੋ
ਵੀ ਇਹ ਸਾਰੇ ਧਾਰਮਿਕ
ਬੰਦੇ ਭੇਜ ਦਾਂਗੇ ਜੇ ਤੁਸੀਂ ਪ੍ਰੋਗਰਾਮ ਬਣਾਇਆ ਕੋਈ
ਕਰੋੜ ਦੇ ਲਾਲਚ ਆ
ਧਾਰਮਿਕ
ਨਾ ਬਾਰਾਂ ਤਰੀਕ ਨੂੰ ਇੱਥੇ।
ਗਏ। ਜੇ ਮੈਂ ਹਲਕਾ ਹੁੰਦਾ ਮੈਂ
ਬਣਿਆ ਹੋਇਆ ਜੀ, ਇੱਥੇ ਬਹੁਤ ਵੱਡਾ ਇਕੱਠ ਹੋਣਾ ਜੀ।
ਤੇ ਦੋ ਦੋ ਕੁ ਲੀਡਰਸ਼ਿਪ ਆ, ਦੋ ਕੁ
ਬੰਗਿਆਉ ਹੁੰਦਾ, ਮੈਂ ਵਿੱਕੇ ਥੱਲੇ ਰੱਖਾ
ਬੰਦੇ ਭੇਜ ਦਾਂਗੇ ਤੁਹਾਨੂੰ ਉੱਧਰ
ਠੀਕ ਆ, ਠੀਕ ਆ।
ਚਾਹੀਦਾ ਸੀ ਮੈਨੂੰ,
ਲੀਡਰਸ਼ਿਪ ਭੇਜ
ਸ਼ਤਰਾਣੇ 'ਚ ਵੀ ਭੇਜ ਦਾਂਗੇ।
ਹੂੰ।
ਪਰ ਮੈਂ
ਨਹੀਂ, ਸਾਨੂੰ
ਤੇ ਚੋਣ ਮੈਨੀਫੈਸਟੋ ਦੇ ਵਿੱਚੋਂ ਪਾ ਕੇ ਨਾ ਜੀ
ਆਪਦੇ ਪੰਥ ਤੇ ਅੱਜ ਵੀ ਮਾਣ ਰੱਖ ਕੇ
ਸਾਨੂੰ ਸੰਗਤ
ਵੀ ਅਸੀਂ ਇਹ ਕਾਨੂੰਨ ਬਣਾਵਾਂਗੇ
ਬੈਠਿਆ ਵੀ ਪੰਥ ਖੜੇਗਾ,
ਆਹੋ,
ਇਕੱਠੀ ਹੋਣੀ ਚਾਹੀਦੀ ਹੈ ਨਾ।
ਲੇਟ ਖੜੇ ਪਰ
ਤੁਸੀਂ ਤੁਸੀਂ ਆ ਜਿਓ, ਬੰਦੇ ਬੰਦੇ ਲੈ ਆਓ ਪੰਜ
ਹਾਂ, ਆ
ਖੜੇਗਾ।
ਚਾਰ ਸੌ ਤੇ ਲੈ, ਠੀਕ ਹੈ,
ਖੜੂਗਾ, ਖੜੂਗਾ, ਖੜੂਗਾ ਜੀ, ਖੜੂਗਾ।
ਹਮ।
ਕਦੋਂ ਖੜੂਗਾ?
ਇਹ ਕਰ।
ਜਦੋਂ ਗੁਰੂ, ਜਦੋਂ ਮੇਰੀ ਮੌਤ
ਇਹ ਹੈ ਹੀ ਆਪਣੇ ਉੱਥੇ ਖੇੜੀ ਨਿਗਾਹਾਂ ਦੇ ਤਾਂ ਹੈਗੇ ਨੇ ਇਹ।
ਹਾਂਜੀ, ਇਹਨਾਂ ਦੇ ਇਲਾਕੇ ਦੇ ਨੇ ਜੀ ਇੱਥੇ।
ਹੋ ਗਈ, ਫਿਰ ਸਾਰੇ ਰਾਜਨੀਤਿਕ
ਹਾਂ ਹਾਂ ਹਾਂ,
ਸ਼ਤਰਾਣੇ ਹਲਕੇ
ਆਪਣੀਆਂ ਆਪਣੀਆਂ ਡਬਲੀਆਂ ਵਜਾਉਣ ਆ ਜਾਣਗੇ ਵੀ ਆਹ ਦੇਖੋ ਜੀ, ਗੁਰਜੀਤ ਸਿੰਘ ਆਪਣੀ ਜਾਨ ਨਿਸ਼ਾਵਰ ਕਰ ਗਿਆ ਕੌਮ ਉੱਪਰ ਦੀ, ਪਰ ਅਸੀਂ ਕਿੱਥੇ ਖੜੇ ਹਾਂ?
ਓਕੇ, ਹੁਣੇ ਸਿੰਘ ਸਾਹਿਬ ਉਹ ਗੋਲਡਨ ਹੱਟ ਵਾਲੇ ਰਾਣਾ ਜੀ ਆਏ ਸੀਗੇ, ਉਹ ਇਕੱਠ ਲੈ ਕੇ ਆਏ ਸੀ।
ਗੁਰਜੀਤ ਸਿੰਘ ਦੀ ਮੈਂ ਉਹ ਬੰਦਾ ਦਿਲ ਕੱਢ ਕੇ ਥੇਲੀ ਤੇ ਦੇਣ ਵਾਲਾ,
ਠੀਕ ਹੈ, ਹੁਣ ਅਸੀਂ ਨਾ
ਹਾਂਜੀ,
ਜਾਨ ਤਾਂ ਬਚਾਉਣੀ ਹੈ।
ਅੱਠ ਵਜੇ ਇਸ ਮੀਟਿੰਗ ਹੈ।
ਠੀਕ ਹੈ ਨਾ ਜੀ?
ਹਾਂਜੀ ਹਾਂਜੀ।
ਪਰ ਮੈਨੂੰ ਨਾ ਦੋਗਲੇ ਪਸੰਦ ਨਹੀਂ ਹੈਗੇ,
ਠੀਕ ਹੈ ਜੀ।
ਚਲੋ।
ਠੀਕ ਹੈ,
ਨਾ ਅੱਜ ਤੱਕ ਦੋਗਲਾਪਨ ਕਰੇ, ਨਾ ਦੋਗਲੇ ਪਸੰਦ ਨੇ।
ਰੱਖਣਾ।
ਠੀਕ ਹੈ।
ਰਣਧੀਰ ਭਾਜੀ, ਰਣਧੀਰ ਭਾਜੀ, ਰਣਧੀਰ ਭਾਜੀ, ਆਪਾਂ ਆਪਣੇ ਮੈਨੀਫੈਸਟੋ 'ਚ
ਤਾਂ ਗੁਰੂ ਸਾਹਿਬ ਕਹਿੰਦੇ ਆ, ਸ਼ੂਰ ਵੀਰ ਬਚਨ ਕਾ ਬਲੀ।
ਚਲੋ ਹੁਣ ਬਾਰਾਂ, ਹੁਣ ਬਾਰਾਂ ਤਰੀਕ ਨੂੰ ਮਿਲਾਂਗੇ ਆਪਾਂ ਇੱਥੇ ਹੀ।
ਜਿਹੜਾ ਕੋਈ ਬੇਅਦਬੀ ਐ ਕਰੂਗਾ ਉਹਦੇ ਲਈ।
ਧੰਨਵਾਦ ਜੀ,
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।